ਬਣਿਆ ਫਸਟ ਕਲਾਸ ਹੈ, ਸਰਕਾਰ ਦੇ ਇਹਦੇ ਤੇ ਪੈਸੇ ਲੱਗੇ ਆ। ਜੁਗਲ ਕਿਸ਼ੋਰ ਜੀ, ਮੈਂ ਤੁਹਾਨੂੰ ਸਸਪੈਂਡ ਕਰਦਾ।
ਅਹੁਦਾ ਸੰਭਾਲਣ ਤੋਂ ਬਾਅਦ ਸਥਾਨਕ ਸਰਕਾਰਾਂ ਬਾਰੇ ਮੰਤਰੀ ਨਵਜੋਤ ਸਿੰਘ ਸਿੱਧੂ ਪੂਰੇ ਐਕਸ਼ਨ ਵਿੱਚ ਨੇ। ਨਵਜੋਤ ਸਿੰਘ ਸਿੱਧੂ ਨੇ ਬੀਤੇ ਦਿਨੀ ਅੰਮ੍ਰਿਤਸਰ ਅਤੇ ਗੁਰਦਾਸਪੁਰ ਵਿੱਚ ਚੱਲ ਰਹੇ ਵੱਖ-ਵੱਖ ਵਿਕਾਸ ਕਾਰਜਾਂ ਦਾ ਜਾਇਜ਼ਾ ਲਿਆ ਤੇ ਅਫਸਰਾਂ ਦੀ ਕਲਾਸ ਲਗਾਈ। ਸਿੱਧੂ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਸੁਖਵਿੰਦਰ ਸਿੰਘ ਰੰਧਾਵਾ ਦੇ ਸੱਦੇ ਤੇ ਡੇਰਾ ਬਾਬਾ ਨਾਨਕ ਪਹੁੰਚੇ, ਜਿੱਥੇ ਉਹਨਾਂ ਕਰੋੜਾਂ ਦੀ ਲਾਗਤ ਨਾਲ ਬਣਾਏ ਗਏ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਜਾਇਜ਼ਾ ਲਿਆ, ਜੋ ਇਹ ਪਲਾਂਟ ਨਾ ਚੱਲਣ ਕਾਰਨ ਪਿਛਲੇ ਲੰਮੇ ਸਮੇਂ ਤੋਂ ਬੰਦ ਪਿਆ ਸੀ। ਅਫਸਰਾਂ ਨੂੰ ਜਦ ਨਵਜੋਤ ਸਿੰਘ ਸਿੱਧੂ ਵੱਲੋਂ ਇਸ ਦਾ ਕਾਰਨ ਪੁੱਛਿਆ ਗਿਆ ਤਾਂ ਅਧਿਕਾਰੀ ਕੋਈ ਵੀ ਸੰਤੁਸ਼ਟੀਜਨਕ ਜਵਾਬ ਨਾ ਦੇ ਪਾਏ, ਜਿਸ ਤੋਂ ਬਾਅਦ ਮੰਤਰੀ ਸਾਹਿਬ ਨੇ ਮੌਕੇ ਤੇ ਹੀ ਅਫਸਰ ਦਾ ਨਾਮ ਪੁੱਛਿਆ ਤੇ ਉਸ ਨੂੰ ਸਸਪੈਂਡ ਕਰ ਦਿੱਤਾ।
ਪੰਜਾਬ ਸਰਕਾਰ ਇੱਕੋ ਹੀ ਨੁਕਤੇ ਤੇ ਕੰਮ ਕਰਨ ਵਾਲੀ ਹੈ, ਅਕਾਊਂਟੇਬਿਲਿਟੀ ਤੇ ਟਰਾਂਸਪੇਰੈਂਸੀ। ਪਾਰਦਰਸ਼ਤਾ ਦੇ ਨਾਲ ਅਸੀਂ ਅਫਸਰਾਂ ਨੂੰ ਔਰ ਪੋਲੀਟੀਸ਼ੀਅਨਾਂ ਨੂੰ ਜਵਾਬਦੇਹੀ ਬਣਾਉਣਾ ਹੈ। ਹੋਇਆ ਇਹ ਹੈ ਕਿ ਪ੍ਰੋਜੈਕਟ ਆਏ ਨੇ, ਪੈਸੇ ਲੱਗੇ ਨੇ, ਲੇਕਿਨ ਕਿੱਥੇ ਲੱਗੇ ਨੇ ਕਿਸੇ ਨੂੰ ਨਹੀਂ ਪਤਾ। ਇਹਦਾ ਮਤਲਬ ਇਹ ਕਿ ਵਿੱਚੋਂ ਪੈਸੇ ਗਾਇਬ ਹੁੰਦੇ ਰਹੇ ਨੇ ਔਰ ਕਰਪਸ਼ਨ ਬੇਇੰਤਹਾਈ ਹੋਈ ਹੈ ਇਸ ਡਿਪਾਰਟਮੈਂਟ ਦੇ ਵਿੱਚ, ਭਾਵੇਂ ਉਹ CLUਆਂ ਦੀ ਹੋਵੇ, ਭਾਵੇਂ ਸੀਵੇਜ ਦੀ ਹੋਵੇ। ਹੁਣ ਜਾਇਕਾ ਇੱਕ ਪ੍ਰੋਜੈਕਟ ਠੰਡੇ ਬਸਤੇ 'ਚ ਪਿਆ ਸੀਗਾ। ਇੱਕ ਵੱਡੇ ਮੰਤਰੀ ਨੇ 10 ਕਰੋੜ ਦੀ ਕਮਿਸ਼ਨ ਪਿੱਛੇ ਜਾਪਾਨੀਆਂ ਦੀ ਟੈਕਨੋਲੋਜੀ ਉਹ ਚੇਂਜ ਕਰਤੀ, ਜਾਪਾਨੀਆਂ ਨੇ ਪ੍ਰੋਜੈਕਟ ਰਿਜੈਕਟ ਕਰਤਾ। ਉਹ ਠੰਡੇ ਬਸਤੇ 'ਚੋਂ ਮੈਂ ਕਢਾਇਆ ਪ੍ਰੋਜੈਕਟ, ਔਰ ਪ੍ਰੋਜੈਕਟ ਕਿਉਂਕਿ 2 ਸਾਲ ਲੇਟ ਸੀਗਾ, ਇਸ ਕਰਕੇ 300-400 ਕਰੋੜ ਦਾ ਪ੍ਰੋਜੈਕਟ 600 ਕਰੋੜ ਦਾ ਹੋ ਗਿਆ। ਇਸ ਕਰਕੇ ਅੰਮ੍ਰਿਤਸਰ ਚੋਂ ਇੱਕ ਜ਼ਿਲ੍ਹਾ ਨਿਕਲ ਗਿਆ ਕਿਉਂਕਿ ਪ੍ਰੋਜੈਕਟ ਦੀ ਕਾਸਟ ਜ਼ਿਆਦਾ ਹੋ ਗਈ। ਹੁਣ ਜਿਹੜਾ ਉਹ 400 ਕਰੋੜ ਦਾ ਵੀ ਸੀ, ਅੱਜ ਜਦੋਂ ਉਹਦਾ ਮੁਆਇਨਾ ਕੀਤਾ ਉੱਥੇ ਤੇ ਪੈਸੇ ਸਾਰੇ 100 ਕਰੋੜ ਲੱਗੇ। ਕੰਪਨੀਆਂ ਨੂੰ ਜਿਨ੍ਹਾਂ ਨੂੰ ਕੰਮ ਅਲਾਟ ਹੋਏ ਭੱਜ ਗਈਆਂ।
ਸਿੱਧੂ ਨੇ ਕਿਹਾ ਕਿ ਪਿਛਲੀ ਸਰਕਾਰ ਦੌਰਾਨ ਲਗਾਏ ਪ੍ਰੋਜੈਕਟਾਂ ਵਿੱਚ ਵੱਡੀ ਗਿਣਤੀ 'ਚ ਪੈਸੇ ਖਰਚ ਕੀਤੇ ਗਏ ਹਨ ਅਤੇ ਉਸ ਵਿੱਚ ਭ੍ਰਿਸ਼ਟਾਚਾਰ ਵੀ ਵੱਡੇ ਪੱਧਰ ਤੇ ਹੋਇਆ ਹੈ, ਜਿਸ ਦੀ ਪੂਰਨ ਜਾਂਚ ਕਰਵਾਈ ਜਾਵੇਗੀ। ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ।